ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ ਪਾਣੀ ਨਾਲ ਜੁੜੀ ਹੋਈ ਆ। ਪਾਣੀ ਨੇ ਇੱਕ ਵਾਰ ਫਿਰ ਤੋਂ ਤਬਾਹੀ ਮਚਾ ਕੇ ਰੱਖ ਦਿੱਤੀ ਹੈ, ਜਿਸ ਦੇ ਚੱਲਦਿਆਂ ਬਿਆਸ ਦਰਿਆ 'ਚ ਪਾਣੀ ਦਾ ਪ- ਪੱਧਰ ਆ ਜਿਹੜਾ ਉਹ ਵੱਧਦਾ ਜਾ ਰਿਹਾ ਤੇ ਉੱਥੇ ਹੀ ਲੋਕਾਂ ਨੂੰ ਹੁਣ ਘਰ ਛੱਡਣ ਦੇ ਲਈ ਜਿਹੜੇ ਆ ਅਨਾਉਂਸਮੈਂਟ ਤੱਕ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਬਿਆਸ ਦਰਿਆ 'ਚ ਪਾਣੀ ਦਾ ਪੱਧਰ ਹੈ ਜਿਹੜਾ ਉਹ ਵੱਧ ਗਿਆ ਹੈ ਤੇ ਇਸ ਦੇ ਚੱਲਦਿਆਂ ਭਿਆਨਕ ਤਸਵੀਰਾਂ ਜਿਹੜੀਆਂ ਇਹ ਸਾਹਮਣੇ ਆਈਆਂ ਨੇ। ਤਾਂ ਦੱਸ ਦੱਸ ਦਈਏ ਕਿ ਮੰਡੀ 'ਚ, ਹਿਮਾਚਲ ਦੇ ਮੰਡੀ 'ਚ ਪਾਣੀ ਹੈ ਜਿਹੜਾ ਹਰ ਪਾਸੇ ਨਜ਼ਰ ਆ ਰਿਹਾ ਤੇ ਉੱਥੇ ਹੀ ਬਿਆਸ ਦਰਿਆ 'ਚ ਪਾਣੀ ਦਾ ਪੱਧਰ ਇਸ ਹੱਦ ਤੱਕ ਵੱਧ ਗਿਆ ਹੈ ਕਿ ਲੋਕ ਆਪਣੇ ਘਰਾਂ ਵਿੱਚ ਫਸ ਗਏ ਨੇ ਅਤੇ ਲੋਕਾਂ ਨੂੰ ਸਵੇਰੇ ਛੇ ਵਜੇ ਜਿਹੜਾ ਫੌਜ ਹੈ ਤੇ ਪ੍ਰਸ਼ਾਸਨ ਨੇ ਰੈਸਕਿਊ ਕੀਤਾ। ਤਾਂ ਹਿਮਾਚਲ ਦੇ ਮੰਡੀ ਵਿੱਚ ਇਹ ਤਬਾਹੀ ਭਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਇੱਥੇ ਹਮੀਰਪੁਰ ਅਤੇ ਖੇਰੀ ਇਲਾਕੇ ਵਿੱਚ ਹਰ ਪਾਸੇ ਪਾਣੀ ਦੇ ਜਿਹੜੇ ਆ ਤੇਜ਼ ਵਹਾਅ ਨਜ਼ਰ ਆ ਰਿਹਾ ਅਤੇ ਲੋਕ ਪਾਣੀ 'ਚ ਫਸੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੂੰ ਕਿ ਮੌਕੇ ਤੇ ਪ੍ਰਸ਼ਾਸਨ ਵੱਲੋਂ ਬਾਹਰ ਕੱਢਿਆ ਜਾ ਰਿਹਾ ਤੇ ਉੱਥੇ ਹੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਜੋ ਵੀ ਬਿਆਸ ਦਰਿਆ ਦੇ ਕਿਨਾਰੇ ਨੇ ਉਹ ਆਪਣਾ ਅ, ਜਲਦੀ ਤੋਂ ਜਲਦੀ ਜਿਹੜੇ ਆ ਘਰ ਖਾਲੀ ਕਰ ਦੇਣ, ਕਿਉਂਕਿ ਪਾਣੀ ਦਾ ਪੱਧਰ ਜ਼ਿਆਦਾ ਵੱਧ ਗਿਆ ਹੈ, ਜਿਸ ਦੇ ਚੱਲਦਿਆਂ ਕਾਫੀ ਅ, ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੇ ਹੁਣ ਜਿਹੜੀ ਹੈ ਜਾਣਕਾਰੀ ਸਾਂਝੀ ਕਰਨੀ ਸ਼ੁ- ਅ, ਸ਼ੁਰੂ ਕਰ ਦਿੱਤੀ ਹੈ। ਅਨਾਉਂਸਮੈਂਟ ਕਰਕੇ ਲੋਕ- ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਤਾਂ ਦੇਖਿਆ ਜਾ ਰਿਹਾ ਹੈ ਕਿ ਮੌਨਸੂਨ ਨੇ ਜਿਵੇਂ ਹੀ ਦੇਸ਼ ਵਿੱਚ ਦਸਤਕ ਦਿੱਤੀ ਹੈ ਤੇ ਅ, ਜੰਮੂ ਕਸ਼ਮੀਰ, ਪੰਜਾਬ, ਹਿਮਾਚਲ ਅ, ਤਾਂ ਇਹਨਾਂ ਏਰੀਆ ਵਿੱਚ ਜਿਵੇਂ ਹੀ ਹੁਣ ਮੌਨਸੂਨ ਹੌਲੀ ਹੌਲੀ ਆ ਰਿਹਾ ਤਾਂ ਉੱਥੇ ਹੀ ਮੌਨਸੂਨ ਤਬਾਹੀ ਭਰੀਆਂ ਤਸਵੀਰਾਂ ਲੈ ਕੇ ਆਉਂਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਚੱਲਦਿਆਂ ਹਿਮਾਚਲ ਦੇ ਮੰਡੀ 'ਚ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਅ, ਬੱਦਲ ਫਟਣ ਕਾਰਨ ਦੱਸਿਆ ਜਾ ਰਿਹਾ ਹੈ ਕਿ ਪਾਣੀ ਇੰਨਾ ਕੁ ਮੀਂਹ ਆਇਆ ਕਿ ਅ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਬਹੁਤ ਸਾਰੇ ਵਾਹਨ ਆ ਜਿਹੜੇ ਇਸ ਪਾਣੀ ਵਿੱਚ ਫਸ ਕੇ ਰਹਿ ਗਏ ਨੇ ਤੇ ਰਸਤੇ ਆ ਜਿਹੜੇ ਉਹ ਬੰਦ ਤੱਕ ਕਰ ਦਿੱਤੇ ਗਏ ਨੇ। ਤਾਂ ਮੌਕੇ ਤੇ ਹਾਲਾਤ ਆ ਜਿਹੜੇ ਉਹ ਆਪੋ ਬਾ- ਜਿਹੜੇ ਆ ਬਾਹਰ ਹੁੰਦੇ ਨਜ਼ਰ ਆ ਰਹੇ ਆ। ਤਾਂ ਤੁਸੀਂ ਅ, ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪ੍ਰਸ਼ਾਸਨ ਵੱਲੋਂ ਜਿਹੜੇ ਆ ਕਿ ਅ, ਮੌਕੇ ਤੇ ਹਰ ਵਿਅਕਤੀਆਂ ਨੂੰ ਜਿਹੜਾ ਜਾਗਰੂਕ ਵੀ ਕੀਤਾ ਜਾ ਰਿਹਾ। ਤਾਂ ਹਿਮਾਚਲ 'ਚ ਮੰਡੀ 'ਚ ਪਾ- ਪਾਣੀ ਨੇ ਤਬਾਹੀ ਮਚਾਈ ਹੈ ਤੇ ਬਿਆਸ ਦਰਿਆ 'ਚ ਪਾਣੀ ਹੈ ਜਿਹੜਾ ਉਹ ਹੁਣ ਵਾਧਾ ਨਜ਼ਰ ਆ ਰਿਹਾ। ਤਾਂ ਪਾਣੀ ਦੇ ਅ, ਪੱਧਰ ਵਧਣ ਕਾਰਨ ਲੋਕਾਂ ਨੂੰ ਹੁਣ ਘਰ ਛੱਡਣ ਦੇ ਲਈ ਅਨਾਉਂਸਮੈਂਟ ਤੱਕ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਜੋ ਬਿਆਸ ਦਰਿਆ ਦੇ ਕਿਨਾਰੇ ਨੇ ਲੋਕ ਤਾਂ ਉਹਨਾਂ ਨੂੰ ਰੈਸਕਿਊ ਵੀ ਕੀਤਾ ਜਾ ਰਿਹਾ। ਤਾਂ ਸਵੇਰੇ ਛੇ ਵਜੇ ਫੌਜ ਤੇ ਪ੍ਰਸ਼ਾਸਨ ਨੇ ਕਰੀਬ ਪੰਦਰਾਂ ਲੋਕਾਂ ਨੂੰ ਘਰਾਂ ਚੋਂ ਰੈਸਕਿਊ ਕੀਤਾ ਤੇ ਉੱਥੇ ਹੀ ਅ, ਜਾਗਰੂਕ ਕ- ਕਰਨ ਦੇ ਲਈ ਲੋਕਾਂ ਨੂੰ ਵਾਰ-ਵਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਤਾਂ ਇਹ ਤਬਾਹੀ ਭਰਿਆ ਮੰਜ਼ਰ ਹੈ ਜਿਹੜਾ ਅ, ਜਿਹੜੇ ਆ ਇਹ ਮੰਡੀ ਤੋਂ ਸਾਹਮਣੇ ਆਇਆ। ਤਾਂ ਹਿਮਾਚਲ ਦੇ ਮੰਡੀ 'ਚ ਤੇ ਉੱਥੇ ਹੀ ਹਮੀਰਪੁਰ ਖੇਰੀ ਇਸ ਏਰੀਏ 'ਚ ਕਾਫੀ ਪਾਣੀ ਹੈ ਜਿਹੜਾ ਉਹ ਨਜ਼ਰ ਆ ਰਿਹਾ ਤੇ ਇਸ ਏਰੀਏ ਦੇ ਲੋਕਾਂ ਨੂੰ ਜਾਗਰੂਕ ਹੈ ਜਿਹੜਾ ਪ੍ਰਸ਼ਾਸਨ ਕਰ ਰਿਹਾ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਹੱਦ ਤੱਕ ਜਿਹੜਾ ਹੁਣ ਲੋਕ ਸਮੱਸਿਆਵਾਂ ਵਿੱਚ ਫਸ ਗਏ ਨੇ ਤੇ ਉੱਥੇ ਹੀ ਪਾਣੀ ਦੇ ਤੇਜ਼ ਵਹਾਅ ਕਾਰਨ ਲੋਕਾਂ ਵਿੱਚ ਸਹਿਮ ਜਿਹੜਾ ਵੱਧਦਾ ਜਾ ਰਿਹਾ ਤੇ ਜਿਵੇਂ ਜਿਵੇਂ ਪਾਣੀ ਦੀ ਰਫ਼ਤਾਰ ਵੱਧਦੀ ਜਾ ਰਹੀ ਹੈ ਤੇ ਉੱਥੇ ਹੀ ਲੋਕਾਂ ਦੀਆਂ ਧੜਕਣਾਂ ਵੀ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਬੀਤੇ ਸਾਲਾਂ ਦਰਮਿਆਨ ਦੇਖਿਆ ਕਿ ਕਿਸ ਤਰੀਕੇ ਨਾਲ ਪਾਣੀ ਨੇ ਤਬਾਹੀ ਮਚਾ ਕੇ ਰੱਖੀ ਹੈ ਤੇ ਲੋਕਾਂ ਦੇ ਭਾਰੀ ਨੁਕਸਾਨ ਕੀਤਾ ਹੈ। ਤਾਂ ਉਹੀ ਤਸਵੀਰਾਂ ਕਿਤੇ ਨਾ ਕਿਤੇ ਹੁਣ ਸਾਹਮਣੇ ਆ ਰਹੀਆਂ ਨੇ ਪਾਣੀ ਦੀਆਂ ਕਿ ਕਿਸ ਤਰੀਕੇ ਨਾਲ ਪਾਣੀ ਦਾ ਤੇਜ਼ ਵਹਾਅ ਹੈ ਅਤੇ ਲਗਾਤਾਰ ਮੀਂਹ ਪੈਣ ਕਾਰਨ ਪਾਣੀ ਹੀ ਪਾਣੀ ਚਾਰੇ ਪਾਸੇ ਨਜ਼ਰ ਆ ਰਿਹਾ ਤੇ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਤੇ ਹੁਣ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿਹੜੇ ਵੀ ਬਿਆਸ ਦਰਿਆ ਦੇ ਕਿਨਾਰੇ ਨੇ ਉਹ ਜਲਦ ਤੋਂ ਜਲਦ ਆਪਣੇ ਘਰ ਛੱਡ ਦੇਣ ਅਤੇ ਜਲਦੀ ਤੋਂ ਜਲਦੀ ਜਿਹੜੇ ਆ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਣ। ਹਾਲਾਂਕਿ ਪ੍ਰਸ਼ਾਸਨ ਖੁਦ ਵੀ ਰੈਸਕਿਊ ਕਰ ਰਿਹਾ, ਕਿਉਂਕਿ ਹਿਮਾਚਲ ਵਿੱਚ ਸਵੇਰੇ ਛੇ ਵਜੇ ਜਿਹੜਾ ਕਿ ਖੇੜੀ ਇਲਾਕਾ ਹੈ ਤਾਂ ਉੱਥੇ ਛੇ ਵਜੇ ਪੰਦਰਾਂ ਤੋਂ ਲੈ ਕੇ ਵੀਹ ਲੋਕਾਂ ਨੂੰ ਜਿਹੜਾ ਰੈਸਕਿਊ ਕੀਤਾ ਗਿਆ, ਤਾਂ ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਕਦਮ ਚੁੱਕੇ ਜਾ ਰਹੇ ਨੇ।